ਜਦੋਂ ਧਮਾਕਾ ਹੋਇਆ, ਮੈਂ ਬਿਮਾਰ ਪਿੱਛੇ ਨੂੰ ਇੱਦਾਂ ਡਿੱਗੇ ਕੁਰਸੀ ਤੇ, ਮੈਨੂੰ ਨਹੀਂ ਪਤਾ ਲੱਗਿਆ ਫਿਰ।
ਧਮਾਕਾ ਜਦੋਂ ਹੋਇਆ, ਉਸ ਤੋਂ ਬਾਅਦ ਹੀ ਇਹ ਉੱਧਰ ਅਸੀਂ ਉੱਥੇ ਦੇਖਣ ਗਏ ਹਾਂ ਤੇ ਸਿਰਫ ਪਹਿਲਾਂ ਧੂੰਆਂ ਗੁਰਦਾ ਸੀਗਾ, ਉਹ ਹਟਿਆ ਤੇ ਫਿਰ ਬੰਦੇ ਦੀ ਬੋਡੀ ਨਜ਼ਰ ਆਈ।
ਲੱਤ ਲੁੱਤਾਂ ਇਹਦੀ ਝੜ ਗਈਆਂ, ਬਾਂਹ ਵੀ ਝੜ ਗਈ ਇਹਦੀ ਤੇ ਮੂੰਹ ਦੇ ਉੱਤੇ ਜ਼ਖਮ ਉਹਦੇ ਵੱਜਾ ਕਿਤੇ ਮੂੰਹ ਨੂੰ ਜਿਹੜਾ Blast ਵੱਜਾ। ਦਹਿਲੀ ਦਾ ਇਲਾਕਾ ਇੱਕਦਮ ਘਬਰਾਹਟ ਕੇ ਸਾਰੇ ਲੋਕੀ ਵੀ, ਮੈਨੂੰ ਬੜੇ ਪੰਦਰਾਂ ਵੀਹ ਇਹਨਾਂ ਦੇ ਫੋਨ ਆ ਗਏ।
ਪੁਲਿਸ ਸੁੱਤੀ ਹੈ ਸ੍ਰੀ Amritsar ਸਾਹਿਬ ਦੇ ਜ਼ਿਲ੍ਹੇ ਦੀ, ਇਹ ਤਾਂ ਫੈਕਟ ਹੈ। ਚੁਣਿਆ ਹੋਇਆ ਨੁਮਾਇੰਦਾ ਮਾਰ ਦੇਣਾ, ਔਰ ਅੱਜ ਕਲੇਮ ਕੀਤਾ ਜਾ ਰਿਹਾ ਕਿ ਹਾਂ ਅਸੀਂ ਮਾਰਿਆ ਰਜਿੰਦਰ ਸਿੰਘ ਨੂੰ। ਕਿਉਂ? ਕਿਉਂਕਿ ਮਜੀਠੀਆ ਉਹਦੀ ਮਦਦ ਕਰਦਾ ਸੀ, ਸਾਡਾ ਕਾਉਂਸਲਰ ਸੀ ਭਾਈ, ਅਸੀਂ ਉਹਦੀ ਮਦਦ ਕਰਨੀ ਹੈ। ਲਾਅ ਐਂਡ ਆਰਡਰ ਦੀ ਅੱਸੀ ਹਜ਼ਾਰ ਮੁਲਾਜ਼ਮ ਹੈ, ਪਹਿਲਾਂ ਕਿਉਂ ਨਹੀਂ ਜਾਗ ਰਹੇ ਤੁਸੀਂ?
ਨਿਸ਼ਾਨੇ ਤੇ ਸ਼੍ਰੀ Amritsar ਸਾਹਿਬ ਕਿਉਂ ਨਜ਼ਰ ਆ ਰਿਹਾ ਜੀ, ਕੀ ਚੱਕਰ ਹੈ?
ਦੇਖੋ, ਇੰਡੋ ਪਾਕ ਬਾਰਡਰ ਹੈ ਜੀ, ਔਰ ਭਗਵੰਤ ਮਾਨ ਦੀ ਵੱਡੀ ਨਲਾਇਕੀ ਹੈ ਜੀ, ਸੁੱਤਾ ਪਿਆ।
ਤੁਸੀਂ ਧਮਾਕੇ ਦੀ ਆਵਾਜ਼ ਸੁਣੀ, ਉਦੋਂ ਟਾਈਮ ਕੀ ਸੀ?
ਸਾਢੇ ਨੌ।
ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੀ ਹੋਇਆ, ਧਮਾਕਾ ਹੋਇਆ, ਬਸ ਮੈਂ ਬੇਹੋਸ਼ ਹੋ ਗਈ ਬਸ।
ਬੇਹੋਸ਼ ਹੋ ਗਏ?
ਹਾਂ, ਬਹੁਤ ਜ਼ਿਆਦਾ ਉੱਚੀ ਸੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਉੱਚੀ ਸੀ ਆਵਾਜ਼?
ਮੈਂ ਉੱਦਾਂ ਬਿਮਾਰ ਰਹਿੰਦੀ ਹਾਂ, ਮੇਰੇ ਕੋਲ ਜ਼ਿਆਦਾ ਧਮਾਕਾ ਦੇਖ ਵੀ ਨਹੀਂ ਹੁੰਦਾ। ਤੇ ਜਦੋਂ ਧਮਾਕਾ ਹੋਇਆ, ਮੈਂ ਬਿਮਾਰ ਪਿੱਛੇ ਨੂੰ ਇੱਦਾਂ ਡਿੱਗੇ ਕੁਰਸੀ ਤੇ, ਮੈਨੂੰ ਨਹੀਂ ਪਤਾ ਲੱਗਿਆ ਫਿਰ। ਫਿਰ ਮੇਰੇ ਨਾਲ ਦਾ ਇੱਧਰ ਨੂੰ ਭੱਜਿਆ ਆਪਣੇ ਘਰ ਨੂੰ, ਘਰ ਨੂੰ ਭੱਜਿਆ, ਘਰੋਂ ਜਾ ਕੇ ਮੁੰਡਿਆਂ ਨੂੰ ਲਿਆ ਨਾਲ, ਫਿਰ ਦੇਖਣ ਗਏ। ਮੈਨੂੰ ਕੁਛ ਨਹੀਂ ਪਤਾ ਫਿਰ ਬਾਅਦ ਦਾ, ਮੈਂ ਤਾਂ ਬੇਹੋਸ਼ ਹੋ ਗਈ, ਫਿਰ ਇਹਨਾਂ ਨੂੰ ਪਤਾ।
ਭਾਜੀ, ਤੁਸੀਂ ਵੀ ਇੱਥੇ ਹੀ ਸੀ ਜਦੋਂ ਦੱਸਿਆ ਕਿ ਆਂਟੀ ਬੇਹੋਸ਼ ਹੋ ਗਏ ਸੀ, ਤੇ ਉਸ ਤੋਂ ਬਾਅਦ ਕੀ ਹੋਇਆ ਇੱਥੇ ਜੀ?
ਹਾਂਜੀ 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 ਹਾਂਜੀ। ਉਹਦੇ ਬਾਅਦ ਧਮਾਕਾ ਜਦੋਂ ਹੋਇਆ, ਉਸ ਤੋਂ ਬਾਅਦ ਹੀ ਇਹ ਉੱਧਰ ਅਸੀਂ ਉੱਥੇ ਦੇਖਣ ਗਏ ਹਾਂ ਤੇ ਸਿਰਫ ਪਹਿਲਾਂ ਧੂੰਆਂ ਗੁਰਦਾ ਸੀਗਾ, ਉਹ ਹਟਿਆ ਤੇ ਫਿਰ ਬੰਦੇ ਦੀ ਬੋਡੀ ਨਜ਼ਰ ਆਈ ਪਏ ਜੀ।
ਕਾਫੀ ਜ਼ਖਮੀ ਸੀ?
ਹਾਂਜੀ, ਕਾਫੀ ਉਹਦੀ ਜਾਨੀ ਹਾਲਤ ਖਤਮ ਹੋ ਗਏ ਸੀਗੇ ਦੋਨੋਂ।
ਲੱਤਾਂ ਬਾਹਾਂ ਉਹਦੀਆਂ।
ਹਾਂਜੀ, ਲੱਤਾਂ ਬਾਹਾਂ ਖਤਮ ਹੋ ਚੁੱਕੀਆਂ ਸੀ।
ਕਿੰਨੀ ਕੁ ਦੇਰ ਬਾਅਦ ਆਈ ਪੁਲਿਸ ਫਿਰ?
ਉਹ ਕੋਈ ਦਸ ਪੰਦਰਾਂ ਮਿੰਟ ਬਾਅਦ ਹੀ ਆ ਗਈ ਸੀਗੀ ਪੁਲਿਸ, ਕਿਉਂ ਕਿ ਇੱਥੇ ਇੱਕ ਉਹ ਲੇਡੀ ਸੀਗੇ ਮੁਲਾਜ਼ਮ, ਉਹ ਵੀ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਦਵਾ ਸਾਡ ਫੋਨ ਕਰਤਾ ਸੀਗਾ ਤੇ ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਪੁਲਿਸ ਇੱਥੇ ਆ ਗਈ ਸੀ।
ਪਰ ਲੋਕਾਂ 'ਚ ਕਾਫੀ ਸਹਿਮ ਹੈ, ਦਹਿਸ਼ਤ।
ਦਹਿਸ਼ਤ, ਹਾਂ, ਦਹਿਸ਼ਤ ਹੈ ਬਸ, ਲੋਕਾਂ ਦੇ ਵਿੱਚ ਦਹਿਸ਼ਤ ਕਾਫੀ ਸੀਗੀ, ਕਿਉਂਕਿ ਹਰ ਕੋਈ ਡਰਿਆ ਸੀ ਕਿ ਪਤਾ ਨਹੀਂ ਕੀ ਹੋਇਆ, ਕੀ ਹੋਇਆ, ਪਤਾ ਨਹੀਂ।
ਇਹੀ ਸਵਾਲ ਹੈ ਕਿ ਆਖਰ ਇਹ ਧਮਾਕਾ ਕਿੱਥੇ ਕੀਤਾ ਜਾਣਾ ਸੀਗਾ, ਕਿਸ ਨੂੰ ਨਿਸ਼ਾਨੇ ਤੇ ਲਿਆ ਜਾਣਾ ਸੀ? ਕੋਈ ਚੌਕੀ, ਥਾਣਾ, ਧਾਰਮਿਕ ਸਥਾਨ ਜਾਂ ਮਜੀਠੀਆ ਸਾਹਿਬ ਵੀ ਇੱਥੋਂ ਲੰਘਦੇ ਆ ਰੋਜ਼।
ਇਹ ਵੇਖੋ ਜੀ, ਹੋ ਸਕਦਾ ਕਿ ਹੋ ਸਕ ਵੇਖੋ ਜੀ, ਮਜੀਠੀਆ ਸਾਹਿਬ ਦੇ ਡੇਲੀ ਇੱਥੋਂ ਦੀ ਲੰਘਦੇ ਆ। ਇਹ ਇਹਨਾਂ ਦਾ ਆ ਪਿੱਛੇ ਜੇ ਜਿਹੜਾ ਕ- ਜੰਡਿਆਲੇ ਵਾਲਾ ਕਤਲ ਹੋਇਆ, ਉਹਦੇ ਵਿੱਚ ਵੀ ਇਹਨਾਂ ਦਾ ਨਾਂ ਆਇਆ ਵੀ ਆ ਧਮਕੀ ਦਿੱਤੀ ਗਈ ਇਹਨਾਂ ਨੂੰ।
ਧਮਾਕੇ ਧਮਕੀ ਦਿੱਤੀ ਗਈ ਹੈ।
ਪਰ ਵੇਖੋ, ਕੀ ਪਤਾ ਪੁਲਿਸ ਤੇ ਸੁੱਟਣਾ ਸੀ ਜਾਂ ਕਿਤੇ ਗੁਰੂ ਘਰ ਤੇ ਸੁੱਟਣਾ ਸੀ ਜਾਂ ਕਿਸੇ ਲੀਡਰ ਦੇ ਉੱਤੇ ਸੁੱਟਣਾ ਸੀ, ਪਰ ਹੈ ਬਹੁਤ ਮਾੜੀ ਗੱਲ ਆ। ਇਹ ਜੋ ਹੋਇਆ ਬਹੁਤ ਗਲਤ ਹੋਇਆ ਵਾ ਤੇ ਪ੍ਰਸ਼ਾਸਨ ਨੂੰ ਇੱਥੇ ਪੂਰੀ ਨੱਥ ਪਾਉਣੀ ਚਾਹੀਦੀ ਆ।
ਸਰਕਾਰ ਕਿਤੇ ਨਾ ਕਿਤੇ ਫੇਲ ਨਜ਼ਰ ਆ ਰਹੀ, ਕਿਉਂਕਿ ਇੱਕ ਸਰਕਾਰ ਦਾ ਇੱਕ ਇੰਟੈਲੀਜੈਂਸ ਦਾ ਆਪਣਾ ਤੰਤਰ ਹੁੰਦਾ ਹੈ, ਬਹੁਤ ਵੱਡਾ ਨੈਟਵਰਕ ਹੁੰਦਾ ਹੈ, ਲੱਗਦਾ ਪੂਰੀ ਤਰ੍ਹਾਂ ਨਾਲ ਨਾਕਾਮ।
ਬਾਈ, ਜਦੋਂ ਕੰਮ ਜਦੋਂ ਕੰਮ ਜਦੋਂ ਕੰਮ ਹੋ ਜਾਂਦਾ ਸਰਕਾਰ ਨੂੰ ਉਦੋਂ ਹੀ ਪਤਾ ਲੱਗਦਾ, ਜਦੋਂ ਧਮਾਕਾ ਹੀ ਹੋ ਜਾਂਦਾ ਸਰਕਾਰ ਨੂੰ ਉਸ ਟਾਈਮ ਪਤਾ ਲੱਗਦਾ। ਸਰਕਾਰ ਨੂੰ ਇਸ ਗੱਲ ਤੇ ਸਤਰਕ ਹੋਣਾ ਚਾਹੀਦਾ, ਜਾਂ ਤਾਂ ਫਿਰ ਇੱਥੇ ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ। ਪੰਜਾਬ ਦੀ ਬਹੁਤ ਅਰਥ ਵਿਵਸਥਾ ਖਰਾਬ ਹੋਈ ਪਈ ਹੈ ਜੀ।
ਪੰਜਾਬ ਦੇ ਹਾਲਾਤ ਵੱਸੋਂ ਬਾਹਰ ਨੇ, ਕਾਬੂ ਤੋਂ ਬਾਹਰ ਨੇ।
ਅਬ ਸਵੇਰੇ ਸਵਾ ਨੌ ਵਜੇ ਅਸੀਂ ਦੁਕਾਨ ਖੋਲ੍ਹੀ ਆ, ਨੌ ਵਜੇ, ਨੌ ਵੱਜ ਕੇ ਪੰਜ ਦਸ ਮਿੰਟ ਦੇ ਤੇ ਸਵਾ ਨੌ ਵਜੇ ਵਿਸਫੋਟ ਹੋਇਆ। ਤੇ ਮੈਂ ਇਹਨੂੰ ਬੇਟੇ ਨੂੰ ਆਖਿਆ, ਮੈਂ ਕਿਹਾ ਤੂੰ ਨਾ ਇੱਕ ਵਾਰ ਵੇਖ ਯਾਰ, ਕੋਈ ਟਾਇਰ ਫਟਿਆ ਭੱਜ ਕੇ ਟਰਾ- ਟਰੱਕ ਦਾ। ਤੇ ਇਹ ਕਹਿੰਦਾ ਵੀ ਨਹੀਂ, ਟਾਇਰ ਨਹੀਂ ਸਾਡੀ ਫੜਿਆ, ਉੱਥੇ ਨਾ ਸਾਹਮਣੇ ਉਹ ਧੂੰਆਂ ਨਿਕਲ ਡਿਆ, ਮਤਲਬ ਇੱਥੇ ਕੋਈ ਵਿਸਫੋਟ ਹੋਇਆ ਜਾਪਦਾ। ਉਹ ਅਸੀਂ ਜਾ ਕੇ ਵੇਖਿਆ ਤੇ ਉਹ ਬੰਦਾ ਇੱਕ ਫੜਿਆ ਕੋਈ ਉਹਨੇ, ਉਹਦੇ ਜਿੰਦਾ ਸੀ ਵੈਸੇ ਉਦੋਂ ਤੇ ਉਹ ਲੱਤ ਲੁੱਤਾਂ ਇਹਦੀ ਝੜ ਗਈਆਂ, ਬਾਂਹ ਵੀ ਝੜ ਗਈ ਤੇ ਮੂੰਹ ਦੇ ਉੱਤੇ ਜ਼ਖਮ ਉਹਦੇ ਵੱਜਾ ਕਿਤੇ ਮੂੰਹ ਨੂੰ ਜਿਹੜਾ Blast ਵੱਜਾ, ਤੇ ਉਸੇ ਵੇਲੇ ਉਹ ਬੋਲਦਾ ਤੇ ਨਹੀਂ ਹੈਗਾ, ਸਾਹ ਲੈਂਦਾ ਸੀਗਾ। ਤੇ ਮੁੜ ਕੇ ਪੁਲਿਸ ਆ ਗਈ। ਉਹਨਾਂ ਚ ਦਸਾਂ ਮਿੰਟਾਂ ਪਿੱਛੋਂ ਇੱਕ ਬੰਦੇ ਨੇ ਇੱਥੋਂ ਫੋਨ ਕੀਤਾ ਇੱਕ ਨੂੰ, ਉਹ ਬੰਦੇ ਪੁਲਿਸ ਵਾਲਾ ਆ ਗਿਆ ਕੁਦਰਤੀ, ਉਹਨੇ ਫੋਨ ਕੀਤਾ ਦਵਾ ਦਵਾ।
ਯਾਨੀ ਧਮਾਕਾ ਹੁੰਦੇ ਤੁਸੀਂ ਆਪ ਸੁਣਿਆ?
ਮੈਂ ਸੁਣਿਆ, ਇੱਥੇ ਇੱਥੇ ਖਲੋਤੇ ਸਾਡੇ ਸਾਰੇ ਸ਼ੀਸ਼ੇ ਟੁੱਟ ਚੱਲੇ ਯਾਰ, ਮਹਾਂ ਬਚਾ ਗਿਆ। ਮੈਂ ਕਿਹਾ ਮੈਂ ਕਿਹਾ ਪਤਾ ਨਹੀਂ ਕੀ ਕੋਈ ਏਡਾ ਵੱਡਾ ਪਟਾਕਾ ਦਹਿਲੀ ਗਿਆ ਇਲਾਕਾ, ਇੱਕਦਮ ਘਬਰਾ ਗਏ ਸਾਰੇ ਲੋਕੀ ਵੀ।
ਚਲੋ ਦਹਿਲ ਗਿਆ ਇਲਾਕਾ ਪੂਰਾ।
ਮੈਨੂੰ ਬੜੇ ਪੰਦਰਾਂ ਵੀਹ ਇਹਨਾਂ ਦੇ ਫੋਨ ਆ ਗਏ, ਤੁਹਾਡੀ ਦੁਕਾਨ ਤੇ ਗਾੜੀ ਧਮਾਕਾ ਹੋ ਗਿਆ ਤੁਹਾਡੀ ਦਵਾ। ਮੈਂ ਕਿਹਾ ਯਾਰ ਧਮਾਕਾ ਹੋਇਆ ਤਾਂ ਆ, ਪਰ ਚਲੋ ਬਚਾ ਕੇ ਉਹ ਜਾ ਕੇ ਵੇਖਿਆ ਤੇ ਬੰਦਾ ਉਹਦੇ ਬੰਦੇ ਨੇ ਫੜਿਆ ਕਿਸੇ ਨੇ ਜਾਪਦਾ ਕਿ ਦੱਸ ਆ ਲੱਤਾਂ ਲੱਤ ਝੜ ਗਈ, ਇੱਕ ਲੱਤ ਝੜ ਗਈ ਆ, ਬਾਂਹ ਝੜ ਗਈ ਉਹਦੀ ਆ, ਮੂੰਹ ਮਾਂ ਦੇ ਉਹਦੇ ਵੱਜਾ ਸਾਰਾ ਕੁਝ, ਬਰਸਟ ਵੱਜਾ, ਮੂੰਹ ਜ਼ਖਮ ਜ਼ਖਮੀ ਹੋ ਗਿਆ ਸਾਰਾ।
ਅੱਛਾ, ਉਹਦੀ ਲੱਤਾਂ ਬਾਹਾਂ ਝੜ ਗਈਆਂ। ਉਸ ਤੋਂ ਉਦੋਂ ਪੁਲਿਸ ਆ ਕੇ ਉਹਨੂੰ ਲੈ ਗਈ।
ਉੱਥੇ ਪੁਲਿਸ ਆ ਕੇ ਉਹ ਗੱਡੀ ਆ ਗਈ ਆਪਣਾ ਐਂਬੂਲੈਂਸ ਦੀ, ਐਂਬੂਲੈਂਸ ਦੀ ਗੱਡੀ 'ਚ ਪਾ ਕੇ ਫਿਰ ਇੱਕ ਮੁਲਾਜ਼ਮ ਹੈਗਾ ਸੀ, ਉਹਨੇ ਵਿਚਾਰੇ ਨੇ ਪਵਾ ਕੇ ਨਾਲ ਦੋ ਬੰਦੇ ਨਾਲ ਚੁਕਾ ਕੇ ਲੈ ਗਏ।
ਡਰ ਜਾਂਦੇ ਲੋਕ, ਸਹਿਮ ਜਾਂਦੇ ਆ।
ਦਾ ਬਹੁਤ ਬਹੁਤ ਸਹਿਮ ਜਾਂਦੇ ਲੋਕ ਜੀ। ਵੇਖੋ ਸਹਿਮ ਤੇ ਹੈਗੀ ਹੈ, ਵੇਖੋ ਨਾ ਕਿੱਡੀ ਤਕੜੀ।
ਹੁਣ ਪੁਲਿਸ ਨੇ ਇਹ ਬਿਆਨ ਦਿੱਤਾ ਡੀਆਈਜੀ ਸਤਿੰਦਰ ਸਿੰਘ ਹਰਾ ਨੇ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਕੰਮ ਹੈ, ਉਹ ਵਿਅਕਤੀ ਇੱਥੋਂ ਧਮਾਕਾ ਖੇਜ਼ ਸਮੱਗਰੀ ਜੋ ਵੀ ਸੀ, Grenade ਸੀ ਜਾਂ ਆਈਡੀ ਸੀ, ਉਹ ਚੱਕਣ ਆਇਆ ਸੀ, ਕਿਤੇ ਧਮਾਕਾ ਕੀਤਾ ਜਾਣਾ ਸੀ। ਤੁਹਾਡਾ ਵੀ ਇਹ ਰੂਟ ਹੈ, ਲੱਗਦਾ ਨਿਸ਼ਾਨੇ ਤੇ ਤੁਸੀਂ ਵੀ ਹੋ ਸਕਦੇ ਸੀ।
ਨਹੀਂ, ਦੇਖੋ ਕੀ ਕੌਣ ਹੈ ਨਿਸ਼ਾਨੇ ਤੇ ਨਹੀਂ ਹੈ, ਮੈਂ ਇਸ ਗੱਲ ਨੂੰ ਸੈਂਸੇਸ਼ਨਲਾਈਜ਼ ਨਹੀਂ ਕਰਦਾ, ਤਾਂ ਪੁਲਿਸ ਨੇ ਦੇਖਣਾ। ਮਗਰ ਪੁਲਿਸ ਸੁੱਤੀ ਹੈ ਸ੍ਰੀ Amritsar ਸਾਹਿਬ ਦੇ ਜ਼ਿਲ੍ਹੇ ਦੀ, ਇਹ ਤਾਂ ਫੈਕਟ ਹੈ। ਛੇਹਰਟੇ 'ਚ ਜਿੱਥੇ ਗੁਰੂ ਘਰ 'ਚ ਐਡੀ ਵੱਡੀ ਆਮਦ ਹੈ ਸੰਗਤ ਦੀ, ਉੱਥੇ ਦਿਨ ਦਿਹਾੜੇ ਗੋਲੀਆਂ ਚੱਲ ਜਾਣੀਆਂ, ਕੌਣ ਚੁਣਿਆ ਹੋਇਆ ਨੁਮਾਇੰਦਾ ਮਾਰ ਦੇਣਾ। ਔਰ ਅੱਜ ਕਲੇਮ ਕੀਤਾ ਜਾ ਰਿਹਾ ਕਿ ਹਾਂ ਅਸੀਂ ਮਾਰਿਆ ਰਜਿੰਦਰ ਸਿੰਘ ਨੂੰ। ਕਿਉਂ? ਕਿਉਂਕਿ ਮਜੀਠੀਆ ਉਹਦੀ ਮਦਦ ਕਰਦਾ ਸੀ, ਸਾਡਾ ਕਾਉਂਸਲਰ ਸੀ ਭਾਈ, ਅਸੀਂ ਉਹਦੀ ਮਦਦ ਕਰਨੀ ਹੈ। ਪੁਲਿਸ ਬਾਅਦ 'ਚ ਕਿਉਂ ਜਾਗ ਰਹੀ ਹੈ? ਲਾਅ ਐਂਡ ਆਰਡਰ ਦੀ ਅੱਸੀ ਹਜ਼ਾਰ ਮੁਲਾਜ਼ਮ ਹੈ, ਪਹਿਲਾਂ ਕਿਉਂ ਨਹੀਂ ਜਾਗ ਰਹੇ ਤੁਸੀਂ?
ਨਿਸ਼ਾਨੇ ਤੇ ਸ਼੍ਰੀ Amritsar ਸਾਹਿਬ ਕਿਉਂ ਨਜ਼ਰ ਆ ਰਿਹਾ ਜੀ, ਕੀ ਚੱਕਰ ਹੈ?
ਦੇਖੋ, ਇੰਡੋ ਪਾਕ ਬਾਰਡਰ ਹੈ ਜੀ, ਔਰ ਭਗਵੰਤ ਮਾਨ ਦੀ ਵੱਡੀ ਨਲਾਇਕੀ ਹੈ ਜੀ, ਸੁੱਤਾ ਪਿਆ, ਉਹਦਾ ਤਾਂ ਬਿਆਨ ਹੀ ਕੋਈ ਨਹੀਂ ਆਇਆ, ਕਿੰਨੇ Blast ਹੋ ਗਏ, ਕੀ ਕੁਝ ਹੋ ਗਿਆ। ਜਿਹੜਾ Blast ਬਾਰੇ ਦੱਸਦਾ ਉਹਨੂੰ ਤਾਂ ਥਾਣੇ ਸੱਦ ਲੈਂਦੇ ਆ।
ਲੋਕਾਂ 'ਚ ਦਹਿਸ਼ਤ ਹੈ, ਲੋਕ ਆਪਣੇ ਆਪ ਨੂੰ ਅਨਸੇਫ ਫੀਲ ਕਰ ਰਹੇ ਹੈ, ਪਰ ਸਰਕਾਰ ਕਿਤੇ
ਨਹੀਂ, ਕੋਈ ਇਨਵੈਸਟਮੈਂਟ ਨਹੀਂ ਆ ਰਹੀ ਜੀ ਪੰਜਾਬ ਦੇ, ਨੋ ਲਾਅ ਐਂਡ ਆਰਡਰ। ਮੈਂ ਗਵਰਨਰ ਰਾਜ ਦੇ ਉਲਟ ਹਾਂ ਜੀ, ਰਾਸ਼ਟਰਪਤੀ ਰਾਜ ਦੇ, ਮਗਰ ਜਾਂ ਭਗਵੰਤ ਮਾਨ ਸਹਿਕ ਹੋਵੇ ਤੇ ਜਾਂ ਇੱਥੇ ਫਿਰ ਕੋਈ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਲਈ ਹਾਲਾਤ ਕੁਝ ਕੋਈ ਫੈਸਲਾ ਵੱਡਾ ਹੋਵੇ, ਨਹੀਂ ਤਾਂ ਪੰਜਾਬ ਦਾ ਬਹੁਤ ਨੁਕਸਾਨ ਹੋ।
ਉਹਦਾ ਇੰਟੈਲੀਜੈਂਸ ਕਿੱਥੇ ਹੈ? ਟੋਟਲ ਫੇਲਰ ਨਜ਼ਰ ਆ ਰਿਹਾ ਇੰਟੈਲੀਜੈਂਸ ਦਾ।
ਕੌਣ ਲਾ ਰਿਹਾ ਸਾਰੇ ਅਫਸਰ? ਮੈਂ ਭਗਵੰਤ ਮਾਨ ਦਾ ਫੇਲੀਅਰ ਕਹਿ ਰਿਹਾ।
ਬਿਲਕੁਲ,
ਥਾਣੇ ਚੌਂਕੀਆਂ ਤੇ Blast ਹੋ ਰਹੇ।
Bikram Singh Majithia law and order intelligence ਦਾ ਮੁਕੰਮਲ ਤੌਰ ਤੇ ਫੇਲਰ ਦੱਸਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਸਤੀਫੇ ਦੀ ਮੰਗ ਕੀਤੀ ਹੈ, ਕਿਉਂਕਿ ਹਾਲਾਤ ਬੇਕਾਬੂ ਹੁੰਦੇ ਜਾ ਰਹੇ ਨੇ। ਹਰ ਦੂਜੇ ਦਿਨ ਗੋਲੀ ਦੀ ਵਾਰਦਾਤ, ਹਰ ਦੂਜੇ ਦਿਨ Blast, ਗੁਰੂ ਨਗਰੀ 'ਚ ਇੱਕ ਦਰਜਨ ਤੋਂ ਵੱਧ ਧਮਾਕੇ ਜਿਹੜੇ ਹੋ ਚੁੱਕੇ। ਤੋਂ ਅਜਿਹੇ 'ਚ ਬਿਕਰਮ ਸਿੰਘ ਮਜੀਠੀਆ ਵੱਲੋਂ ਭਗਵੰਤ ਸਿੰਘ ਮਾਨ ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ। ਕੈਮਰਾਮੈਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.